ਤਿਆਰ ਨੇ ਖੁਰਪੇ ਤੇਰੇ ਕੋਲ? ਤੇਰੇ ਕੋਲ ਵੀ ਖੁਰਪਾ ਤਿਆਰ ਹੈ। ਆਪਾਂ ਜੜ੍ਹਾਂ ਚ ਲਾਣੀ ਹੈ ਦਵਾਈ ਬਤਾਊਆਂ ਦੀ। ਆ ਜਿਹੜੀ ਵੀ ਮਾੜੀਆਂ ਮਾੜੀਆਂ ਜੜ੍ਹਾਂ ਨੰਗੀਆਂ ਕਰਨੀਆਂ ਨੇ ਬਤਾਊਆਂ ਦੀਆਂ, ਮੈਂ ਦੱਸਣਾ ਤੇ ਮੈਂ ਦਵਾਈ ਪਾਈ ਜਾਣੀ ਮਾੜੀਆਂ ਮਾੜੀਆਂ, ਫਿਰ ਆਪਾਂ ਵਿਹਲੇ ਕਰਕੇ ਕੰਮ।
ਕਰਨੀਆਂ ਨੇ
ਛੋਟਾ ਰੰਬਾ ਦੇ ਇਹ ਆਏ ਬਤਾਊਂ। ਜੜ ਦੀ ਇੱਥੇ ਆ ਮੈਂ ਪਿੱਛੇ ਕਰਕੇ ਨਾ ਆ ਐਵੇਂ ਆ ਐਵੇਂ ਨੰਗੀ ਕਰਨੀ ਜੜ।
ਬਸ ਥੋੜੀ ਜਿਹੀ ਦਿਖੇ।
ਦਿਸ ਗਈ ਨਾ?
ਹਾਂ।
ਐਵੇਂ ਸਾਰਿਆਂ ਦੀ ਬਸ ਕਰੀ ਚੱਲੋ, ਐਵੇਂ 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 ਸਾਰਿਆਂ ਦੇ ਕੱਲੇ ਕੱਲੇ ਦੀ। ਤੇ ਮੈਂ ਇੱਥੇ ਦਵਾਈ ਲਾਈ ਜਾਂਦਾ ਵਾਂ, ਠੀਕ ਹੈ।
ਫਿਰ ਬੰਦ ਵੀ ਕਰਨਾ।
ਹਾਂ, ਤੇ ਆ ਇਹ ਜਿਹੜਾ ਉਹ ਮੈਂ ਥੋੜ੍ਹਾ ਜਿਹਾ ਪਿੱਛਾ ਕਰ ਲੈ ਇੰਨਾ ਕੁ, ਤੇ ਮੈਂ ਇੱਥੇ ਦਵਾਈ ਪਾਈ ਜਾਂਦਾ ਚਮਚੇ ਨਾਲ। ਤੇ ਇੱਕ ਕੌਲੀ ਦੇ ਜਦੋਂ ਪੈ ਗਈ ਤੇ ਪਿੱਛੋਂ ਫਿਰ ਇੱਕ ਜਣਾ ਮਿੱਟੀ ਲਾਈ ਜਾਏ, ਠੀਕ ਹੈ।
ਠੀਕ ਹੈ।
ਤੇ ਮਿੱਟੀ ਮੈਂ ਆਪ ਹੀ ਲਾਈ ਜਾਂਦਾ, ਚੱਲ ਚਮਚੇ ਨਾਲ। ਤੇ ਹੋ ਜਾਓ ਇੱਧਰ, ਇੱਕ ਇੱਕ ਕੌਲੀ ਲੈ ਲਓ। ਤੂੰ ਉਹ ਲੈ ਲਾ ਔਲੀ ਓਏ ਛੋਟੂ, ਤੂੰ ਇੱਧਰ ਆਇਆ ਜੋਤ, ਤੂੰ ਲੈ ਲਾ ਔਲੀ, ਤੂੰ ਉੱਧਰ ਆ, ਚਾਰ ਇੱਕ ਇੱਕ ਕੌਲੀ ਚ ਹੋ ਜਾ। ਆਹ ਔਲੀਆਂ ਆਵੇ, ਚੱਲ ਆਵੇ ਤੇਰੀ ਬਤਾਊਂ। ਬਤਾਊਆਂ ਬਤਾਊਆਂ ਨੂੰ ਕੱਲੇ ਬਤਾਊਆਂ ਬਤਾਊਆਂ ਲਾਣੀਆਂ ਨੇ, ਹੋਰ ਫੁੱਲਾਂ ਦੇ ਨੀ ਲਾਣੀਆਂ। ਚੱਲ ਦੱਸਾਂ ਤੁਹਾਨੂੰ ਕਿਵੇਂ ਕੰਮ ਕਰੀਦਾ। ਬਸ ਜੜ ਜੀ ਨੰਗੀ ਕਰਨੀ ਇਕੱਲੀ।
ਦੇਖਿਓ ਐਵੇਂ ਹੋ ਗਈ ਕਿ ਨਹੀਂ? ਦੇਖਿਓ ਐਵੇਂ।
ਹਾਂ ਬਸ ਠੀਕ ਹੈ, ਹਾਂ ਬਸ ਠੀਕ ਹੈ। ਛਿੱਲਣੀ ਨਹੀਂ ਜੜ, ਮਿੱਟੀ ਮਿੱਟੀ ਲਾਣੀ ਹੈ ਜੜ੍ਹਾਂ ਚ।
ਨਾ ਬਿੰਨ।
ਹਾਂ ਬਸ ਠੀਕ ਹੈ, ਹਾਂ ਬਸ ਐਂ ਕਰੀ ਚੱਲੋ, ਠੀਕ ਹੈ। ਹਾਂ ਹਾਂ ਥੱਲੇ ਹੋਰ ਕਰ। ਹਾਂ ਜਦੋਂ ਚਿੱਟੀ ਜੜ ਦੇ ਜਵਾ ਉੱਥੇ ਛੱਡਤੀ, ਉਹ ਚਿੱਟੀ ਜੜ ਦਿਸ ਗਈ ਨਾ, ਉਹ ਵਾਲ ਜੇ ਤੇ ਉਹਦੀ ਛੱਡ ਦੇਣਾ। ਉਹ ਉੱਥੇ ਮੈਂ ਦਵਾਈ ਲਾਈ ਜਾਂਦਾ ਵਾਂ ਤੇ ਬਸ ਹੈ ਥੋੜ੍ਹਾ ਹੀ ਕੰਮ ਨੋਰਮਲ ਹੀ ਹੈ, ਥੋੜ੍ਹਾ ਬਰੀਕੀ ਹੈ। ਮੈਂ ਇੱਥੇ ਪਾਈ ਜਾਂਦਾ ਦਵਾਈ, ਇਹਦੇ ਨਾਲ ਐਵੇਂ ਆਂਦੇ ਨੇ ਸੁੰਡੀ ਨਹੀਂ ਪੈਂਦੀ ਹੈਗੀ। ਨਵੀਂ ਦਵਾਈ ਆਈ, ਸਪਰੇਅ ਕਰਨ ਦੀ ਲੋੜ ਨਹੀਂ। ਮਾੜੀ ਮਾੜੀ ਪਾਣੀ ਹੈ ਬਸ। ਬਾਅਦ ਚ ਫਿਰ ਮਿੱਟੀ ਲਾ ਦਿਆਂਗੇ।
ਠੀਕ ਹੈ। ਹੁਣ ਵੀ ਪਸੀਨਾ ਆਉਣ ਲੱਗਾ ਹੈ, ਹਵਾ 'ਚ ਨਮੀ ਹੋ ਗਈ ਹੈ ਨਾ। ਪਿਛਲੇ ਮਹੀਨੇ ਪੂਰਾ ਪਸੀਨਾ ਨਹੀਂ ਸੀ ਆਉਂਦਾ, ਨਮੀ ਨਹੀਂ ਸੀ ਹਵਾ 'ਚ। ਤੁਹਾਨੂੰ ਆਉਂਦਾ ਸੀ ਪਸੀਨਾ? ਹੈਂ? ਕੀ ਨਹੀਂ, ਘੱਟ ਹੁੰਦਾ ਸੀ, ਹੁਣ ਵੇਖੀ ਚੋਏਗਾ। ਦਵਾਈ ਮਾਰ ਕੇ ਆਇਆ ਤੇ ਚੋਣ ਲੱਗ ਗਿਆ ਪਸੀਨਾ ਸਰੀਰ ਤੋਂ। ਤੇ ਪਿਛਲੇ 2 ਮਹੀਨਿਆਂ 'ਚ ਪਸੀਨਾ ਮਾੜਾ ਮੋਟਾ ਆਉਂਦਾ ਸੀ। ਮੈਂ ਜੜ੍ਹਾਂ ਤੋਂ ਇਹਨੇ ਖਿੱਚ ਲੈਣੀ ਹੈ। ਚਲੋ ਚਲੋ, ਜੂੜੇ ਆਪਣੇ ਘੁੱਟ ਕੇ ਬੰਨ੍ਹ ਲਓ, ਚੱਪਲਾਂ ਲਾ ਲਓ, ਆ ਟੁੰਗ ਲਓ ਤਾਂ ਪਜਾਮੇ, ਲੋਰਾਂ ਟੁੰਗ ਲਓ। ਹਾਂ, ਲੱਗ ਗਈ ਮਿੱਟੀ। ਚਲ ਬਸ ਠੀਕ ਹੈ। ਲੈ ਹੁਣ ਠੰਡਾ ਜਿਹਾ ਵੀ ਹੋ ਗਈ ਹੈ, ਧੁੱਪ ਲੱਗ ਗਈ ਸੀ, ਫਿਰ ਬੱਦਲ ਜਿਹਾ ਹੋ ਗਏ ਨੇ, ਹਨਾ। ਬਸ ਠੀਕ ਹੈ, ਸਾਈਡ ਤੋਂ ਮਿੱਟੀ ਪੁੱਟ ਲਿਆ ਕਰਨਾ।
ਹਾਂ, ਇਹਦੀ ਢਿੱਗੀ ਹੁੰਦੀ।
ਆਹ ਵੀ ਠੀਕ ਹੈ, ਘੱਟ ਹੁੰਦੀ, ਸਾਈਡ ਤੋਂ ਪੁੱਟ ਲਿਆ ਕਰ। ਲਓ ਜੀ, ਮਿੱਟੀ ਵੀ ਲਾਤੀ। ਕਿਵੇਂ? ਹਾਂ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਤੇਰੇ ਕੋਲ ਛੱਡ ਗਿਆ। ਜਿਹੜਾ ਟੇਢਾ ਹੁੰਦਾ ਉਹ ਸਿੱਧਾ ਕਰ ਦਿਆ ਕਰ ਮਿੱਟੀ ਲਾ ਕੇ ਨਾ, ਜਿਹੜਾ ਟੇਢਾ ਹੁੰਦਾ। ਆਹ ਤੇਰੇ ਪੈਰਾਂ 'ਚ, ਤੇਰੇ ਪੈਰਾਂ 'ਚ ਆਹ ਦੋ ਨੇ ਬੂਟੇ ਰਹਿ ਗਏ। ਹੋਰ ਹੋਰ, ਬਸ ਬਸ ਬਸ, ਨਾਲ ਦਾ ਵੀ, ਇੱਧਰਲਾ ਵੀ।
ਤੇਰੀ ਐਵੇਂ।
ਆਹੋ, ਸਿੱਧਾ ਕਰਦਾ, ਇੱਥੇ ਲਾ, ਇੱਥੇ ਲਾ, ਇੱਥੇ ਐਵੇਂ। ਹਾਂ, ਤੇ ਟੇਢੇ ਨੂੰ ਸਿੱਧੇ ਕਰੋ। ਰੰਬੇ ਨਾ ਗਵਾਇਆ ਹੈ। ਰੰਬੇ ਕਿੱਥੇ ਧਰੇ ਜੇ? ਕਿੱਥੇ ਧਰੇ ਆਪਣਾ? ਹਾਂ, ਸਾਈਡ ਤੇ ਧਰੀ। ਹਾਂ, ਵਾਹ ਜੀ ਵਾਹ। ਪੁੱਟਦੇ ਪੁੱਟਦੇ ਸਾਰੇ ਫੁੱਲ ਤੇ ਜਿਹੜੇ ਵਿੱਚ ਲੱਗੇ ਨਾ ਜਿੰਨੇ ਵੀ, ਇਹ ਇੱਕ ਥਾਂ ਤੇ ਲਾ ਛੱਡਾਂਗੇ ਸਾਰੇ, ਠੀਕ ਹੈ। ਹਾਂ, ਇਹਦੇ ਵਿੱਚ ਧਰ ਦੇ ਪਾਣੀ 'ਚ। ਸ਼ਾਬਾਸ਼। ਲੈ ਹੋ ਗਿਆ ਨਾ ਕੰਮ। ਪੁੱਟਦੇ ਪੁੱਟਦੇ। ਉਹ ਛੋਟਾ ਵੀ ਚੁੱਕ ਲੈ, ਪਿੱਛੇ ਡਿੱਗ ਪਿਆ।
ਪੁੱਟਤੇ ਸਾਰੇ। ਇਹ ਇੱਕ ਸਾਈਡ ਤੇ ਲਾ ਛੱਡਾਂਗੇ ਹਨਾ, ਵਿੱਚ ਵਿੱਚ ਲੱਗੇ ਨੇ ਨਾ। ਇੱਥੇ ਪਹਿਲਾਂ ਫੁੱਲ ਸਨ ਨਾ, ਤੇ ਉਹ ਉੱਗ ਪਏ ਨੇ ਬੀਜ ਆ ਦੁਬਾਰੇ, ਤੇ ਇਹਨਾਂ ਨੂੰ ਪੱਟ ਕੇ ਲਾ ਦਿਆਂਗੇ ਇੱਕ ਸਾਈਡ ਤੇ, ਇਕੱਲੇ ਬਤਾਊਂ ਰਹਿਣਗੇ, ਇੱਕ ਸਾਈਡ ਫੁੱਲ ਲਾ ਦਿਆਂਗੇ। ਚੱਲ ਜੀ।